ਅੱਜ ਜਿਹੜੀ ਮੀਟਿੰਗ ਹੋਈ ਹੈ, ਮੇਨ ਉਹਦਾ ਮਕਸਦ ਕੀ ਹੈ ਜੀ?
ਜੈ ਸ਼੍ਰੀ ਰਾਮ। ਮੈਂ ਸੰਜੀਵ ਲਿਹਲ, ਵਾਈਸ ਪ੍ਰਧਾਨ, ਭਾਰਤੀ ਜਨਤਾ ਪਾਰਟੀ, ਜ਼ਿਲ੍ਹਾ ਖੰਨਾ। ਜਿਹੜੀ ਅੱਜ ਮੀਟਿੰਗ ਹੋਈ ਆ, ਇਹ GST ਦੇ ਤਹਿਤ ਹੋਈ ਆ, ਜਿਸ ਵਿੱਚ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਵਿੱਤ ਮੰਤਰੀ ਸੀਤਾ ਰਮਨ ਜੀ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜੋ ਲੋਕਾਂ ਨੂੰ ਬਹੁਤ ਵੱਡੀ GST ਦੇ ਵਿੱਚ ਰਾਹਤ ਮਿਲੀ ਆ। ਸਭ ਤੋਂ ਵੱਡੀ ਗੱਲ ਤਾਂ ਇਹ ਜਿਹੜਾ 28% ਵਾਲਾ ਸਲੈਬ ਆ, ਉਹ ਬਿਲਕੁਲ ਖਤਮ ਕਰਕੇ ਉਹਨੂੰ 18% ਕੀਤਾ ਗਿਆ ਆ। 18% ਵਾਲੀਆਂ ਆਈਟਮਾਂ, ਜਿਵੇਂ ਮੈਡੀਕਲ ਆ ਜਾਂ ਕੁਛ ਹੋਰ ਮੈਡੀਕਲ ਦੇ ਨਾਲ ਜਿਹੜੀਆਂ ਸੰਬੰਧਿਤ ਆਈਟਮਾਂ ਨੇ, ਉਹ ਸਾਰੀਆਂ 0% ਦੇ ਵਿੱਚ ਕਰ ਦਿੱਤੀਆਂ ਗਈਆਂ ਔਰ ਕੁਛ ਆਈਟਮਾਂ 5% ਦੇ ਵਿੱਚ ਕਰ ਦਿੱਤੀਆਂ ਗਈਆਂ। ਕਰਿਆਨੇ ਦੀ ਮੈਕਸੀਮਮ ਜਿਹੜੀ ਆਈਟਮਾਂ ਨੇ, ਉਹ ਕੁਛ 18 ਦੇ ਵਿੱਚੋਂ 12 ਵਿੱਚ ਆ ਗਈਆਂ, ਮੈਕਸੀਮਮ ਜਿਹੜੀਆਂ 5 ਦੇ ਵਿੱਚ ਲਿਆਂਦੀਆਂ ਗਈਆਂ ਨੇ। ਔਰ ਜਿਸ ਤਰ੍ਹਾਂ ਇਲੈਕਟ੍ਰੋਨਿਕਸ ਦੇ ਵਿੱਚ ਹੈ, 28% ਤੇ ਜਿਹੜਾ ਏਸੀ ਸੀ 28% ਤੇ ਸੀ, ਐਲਈਡੀਆਂ 28% ਤੇ ਸੀ। ਸਭ ਤੋਂ ਵੱਡੀ ਗੱਲ, ਜਿਹੜੀਆਂ ਵੱਡੇ ਵੱਡੇ ਵਾਹੀਕਲ ਨੇ, ਚਾਹੇ ਕੋਈ ਮੋਟਰਸਾਈਕਲ ਆ, ਚਾਹੇ ਕੋਈ ਗੱਡੀ ਆ, ਚਾਹੇ ਕਿਸੇ ਤਰ੍ਹਾਂ ਦੀ ਵੀ ਵੱਡੇ ਗੱਡੀਆਂ ਨੇ, ਉਹਨਾਂ ਦੇ ਵਿੱਚ ਬਹੁਤ ਵੱਡੀ ਰਾਹਤ ਮਿਲੀ ਆ ਲੋਕਾਂ ਨੂੰ। 1 ਲੱਖ ਰੁਪਏ ਤੋਂ ਲੈ ਕੇ 10-10 ਲੱਖ ਰੁਪਏ ਤੱਕ ਜਿਹੜੀ ਗੱਡੀ ਆ, ਉਹ ਸਸਤੀ ਹੋਈ ਆ। ਔਰ ਅੱਜ ਤੁਸੀਂ ਦੇਖੋ ਵੀ 22 ਤਰੀਕ ਨੂੰ ਇਹ ਰਿਕਾਰਡ ਤੋੜ ਜਿਹੜੀ ਹੈ ਸੇਲ ਹੋਈ ਆ। ਕੰਪਨੀਆਂ ਦੀ ਆਪਣੀਆਂ ਫਿਗਰਾਂ ਨੇ ਵੀ ਮੈਕਸੀਮਮ ਜਿਹੜੀ ਹੈਗੀ ਆ, ਕਿੰਨੇ ਸੌ ਕਰੋੜਾਂ ਰੁਪਏ ਦੀਆਂ ਗੱਡੀਆਂ ਵਿਕੀਆਂ ਨੇ। ਇਹ ਅੱਜ ਤੱਕ ਦਾ ਰਿਕਾਰਡ ਸੀ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਪ੍ਰਧਾਨ ਮੰਤਰੀ ਜੀ ਦਾ, ਵਿੱਤ ਮੰਤਰੀ ਜੀ ਦਾ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ।
ਨਿਸ਼ੂ ਜੀ, ਅੱਜ ਜਿਹੜਾ GST ਨੂੰ ਲੈ ਕੇ ਇੱਕ ਤੁਸੀਂ ਪੰਪਲੇਟ ਵਗੈਰਾ ਵੰਡਦੇ ਹੋ, ਕੀ ਸਾਰਾ ਹੈਗਾ ਮਾਮਲਾ?
ਇਹਦੇ ਵਿੱਚ ਜੀ ਨਮਸਕਾਰ, ਸਭ ਤੋਂ ਪਹਿਲਾਂ ਸਾਰਿਆਂ ਨੂੰ ਨਮਸਕਾਰ ਕਰਦੇ ਹਾਂ। ਅੱਜ ਅਸੀਂ ਸਾਰੇ ਬੀਜੇਪੀ ਪਾਰਟੀ ਇਕੱਠੇ ਹੋ ਕੇ, ਸਾਰੇ ਬੰਦੇ ਇਕੱਠੇ ਹੋ ਕੇ ਅਸੀਂ ਇੱਕ GST ਦੇ ਉੱਤੇ ਮੀਟਿੰਗ ਕਰਨ ਲੱਗੇ ਹਾਂ ਜੀ, ਜਿਹਦੇ ਵਿੱਚ ਪਹਿਲਾਂ ਤਾਂ ਸਾਰੇ ਹਲਕਾ ਵਾਸੀਆਂ ਨੂੰ, ਸਾਰੇ ਇੰਡੀਆ ਵਾਸੀਆਂ ਨੂੰ ਇਹ ਦੇਣਾ ਚਾਹੁੰਦੇ ਹਾਂ ਕਿ ਜਿਹੜੀ GST ਦੇ ਉੱਤੇ ਐਡੀ ਵੱਡੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ, ਸੈਂਟਰ ਗਵਰਨਮੈਂਟ ਵੱਲੋਂ ਐਡੀ ਵੱਡੀ ਜਿਹੜੀ ਰਹਿਤ ਦਿੱਤੀ ਗਈ ਆ, ਉਹਦੇ ਉੱਤੇ ਸਾਰਿਆਂ ਨੂੰ ਇੱਕ ਦੀਵਾਲੀ ਦੇ ਉੱਤੇ, ਇੱਕ ਤਿਉਹਾਰਾਂ ਦੇ ਉੱਤੇ ਇੱਕ ਸਾਨੂੰ ਐਡਾ ਵੱਡਾ ਗਿਫਟ ਦਿੱਤਾ ਗਿਆ GST ਦੇ ਰੂਪ ਦੇ ਵਿੱਚ। ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਫਿਰ ਅਸੀਂ ਨਾ ਅੱਜ ਇਸ ਜਿਹੜੀ ਆਪਣੀ GST ਦੇ ਉੱਤੇ ਜਿਹੜੀ ਰਾਹਤ ਮਿਲੀ ਆ, ਉਹ ਸ਼ਹਿਰ ਦੇ ਵਿੱਚ ਡੋਰ ਟੂ ਡੋਰ ਤੇ ਸਾਰਿਆਂ ਨੂੰ ਜਿਹੜੇ ਜਿੰਨੇ ਵੀ ਦੁਕਾਨਦਾਰ ਨੇ, ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿਹੜੀ ਚੀਜ਼ ਦੇ ਉੱਤੇ ਕਿੰਨੀ ਕਿੰਨੀ ਡਿਸਕਾਊਂਟ ਮਿਲਿਆ ਆਪਾਂ ਨੂੰ GST ਦੇ ਉੱਤੇ। ਜਿਵੇਂ 18% ਦੀ ਇੱਕ ਸਲੈਬ ਰਹਿ ਗਈ ਆ, ਦੂਜੀ ਸਲੈਬ ਆ ਜਿਹੜੀ ਉਹ 5% ਦੀ ਰਹਿ ਗਈ ਆ, ਜਿਵੇਂ ਹੈਲਥ ਇੰਸ਼ੋਰੈਂਸ ਆ ਉਹਦੇ ਉੱਤੇ 0% ਹੋ ਗਈ ਆ, ਕਿ ਜਿਹੜੀ ਰਾਹਤ ਮਿਲੀ ਆ ਉਹਨੂੰ ਆਪਾਂ ਹਰ ਘਰ ਤੱਕ ਪਹੁੰਚਾ ਸਕੀਏ, ਹਰ ਘਰ ਨੂੰ ਅਵੇਅਰ ਕਰ ਸਕੀਏ ਕਿ ਆਪਾਂ ਨੂੰ ਕੀ ਕੀ ਰਾਹਤ ਮਿਲੀ ਆ। ਉਹਦੇ ਵਿੱਚ ਸਾਰੇ ਆਪਾਂ ਸ਼ੁਰੂਆਤ ਆ ਜਿਹੜੀ ਅੱਜ ਮਾਛੀਵਾੜਾ ਸਾਹਿਬ ਦੇ ਵਿੱਚ ਸਾਰੇ ਜਿੰਨੇ ਵੀ ਸਾਡੇ ਅਹੁਦੇਦਾਰ ਨੇ ਉਹਨਾਂ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਅੱਜ ਬਾਜ਼ਾਰ ਦੇ ਵਿੱਚ ਉਹ ਸ਼ੁਰੂ ਕਰਨ ਲੱਗੇ।
ਕੀ ਲੱਗਦਾ ਤੁਹਾਨੂੰ ਇਹਦੇ ਨਾਲ ਜਿਹੜੀ GST ਦਰਾਂ ਘਟੀਆਂ ਨੇ, ਜਿੱਥੇ ਆਮ ਲੋਕਾਂ ਨੂੰ ਫਰਕ ਪਿਆ ਉੱਥੇ ਛੋਟੇ ਦੁਕਾਨਦਾਰਾਂ ਨੂੰ, ਵਪਾਰੀਆਂ ਨੂੰ ਵੀ ਫਰਕ ਪਊਗਾ?
ਇਹਦੇ ਵਿੱਚ ਬਹੁਤ ਵੱਡਾ ਰਿਫਾਰਮ ਹੈ ਜੀ। 18% ਤੋਂ ਕਈ 0% ਵੀ ਕੀਤੀਆਂ ਗਈਆਂ ਨੇ, ਕਈ ਸਲੈਬਸ 5% ਵੀ ਹੋਈਆਂ ਨੇ ਅਲੱਗ-ਅਲੱਗ ਪ੍ਰੋਡਕਟਸ ਦੇ ਉੱਤੇ। ਉਹਦੇ ਨਾਲ ਸਾਰਿਆਂ ਨੂੰ ਹੀ ਬੈਨੀਫਿਟ ਹੋਏਗਾ ਜੀ।